ਕੁਛ ਵੀ ਕਹਿ ਲਓ, ਮਨ ਭਾਵੁਕ ਹੋ ਜਾਂਦਾ ਹੈ। ਸਾਰੇ ਹਿੰਦੁਸਤਾਨ ਦੀਆਂ ਔਰਤਾਂ ਦੀ ਇੱਜ਼ਤ ਪੱਤ ਦੇ ਰਾਖੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੇ ਸਾਰੀਆਂ ਔਰਤਾਂ ਦੀ ਇੱਜ਼ਤ ਤੇ ਪੱਤ ਰੱਖਦੇ ਹਨ ਆਪਣੀ ਜਾਨ ਦੇ ਕੇ। ਅੱਜ ਉਹਨਾਂ ਦੀ ਸੁਪਤਨੀ ਮਾਤਾ ਗੁਜਰ ਕੌਰ ਜੀ ਠੰਡ ਦੀਆਂ ਰਾਤਾਂ ਦੇ ਵਿੱਚ ਆਸਰਾ ਲੈਣ ਲਈ ਭਟਕ ਰਹੇ ਹਨ ਤੇ ਛੰਨ ਬਾਬਾ ਕੁਮਾ ਮਾਸ਼ਕੀ ਜੀ ਵਿਖੇ ਠੰਡ ਦੀਆਂ ਰਾਤਾਂ ਦੇ ਵਿੱਚ ਉਹਨਾਂ ਦਾ ਦਰਵਾਜ਼ਾ ਖੜਕਾ ਕੇ ਇਹ ਗੱਲ ਆਖਦੇ ਹਨ, ਮੈਂ ਮਾਤਾ ਗੁਜਰ ਕੌਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਮਾਤਾ ਹਾਂ। ਤੇ ਮੈਂ ਦੇਖ ਕੇ ਇਹ ਸੋਚਦਾ ਹੁੰਨਾ, ਹਿੰਦੁਸਤਾਨ ਦੇ ਵਿੱਚ ਕਿੱਡੀ ਵੱਡੀ ਤਵਾਰੀਖ ਹੈ, ਕਿੱਡਾ ਵੱਡਾ ਇਹ ਭਾਵੁਕ ਤੇ ਦਰਦ ਭਰੀ ਦਾਸਤਾਨ ਹੈ, ਇਹ ਇਤਿਹਾਸ ਹੈ, ਜਿੱਥੇ ਜਿਸ ਪਤਨੀ ਦੇ ਪਤੀ ਨੇ ਸਾਰੇ ਹਿੰਦੁਸਤਾਨ ਦੀ ਪੱਤ ਰੱਖਣ ਵਾਸਤੇ, ਸੁਹਾਗ ਦੀ ਪੱਤ ਰੱਖਣ ਵਾਸਤੇ ਆਪਣਾ ਆਪਾ ਭਾਵ ਕੁਰਬਾਨ ਕੀਤਾ ਹੋਵੇ, ਅੱਜ ਉਸ ਦੀ ਹੀ ਪਤਨੀ ਜਗ੍ਹਾ ਜਗ੍ਹਾ ਆਸਰਾ ਲੈਣ ਲਈ ਭਟਕ ਰਹੀ ਹੈ। ਸਾਨੂੰ ਇਸ ਸਾਖੀ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਮਾਤਾ ਗੁਜਰ ਕੌਰ ਜੀ ਨੇ ਸਾਡੇ ਲਈ ਕਿਤਨਾ ਵੱਡਾ ਬਲੀਦਾਨ ਦਿੱਤਾ ਹੈ।